ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ ਜਸਿੰਦਰ ਪੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਾਇਦ ਇਹਨਾਂ ਰਿਜ਼ਰਵ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਿਕਾਰ ਦਿੰਦੀ ਆਪੇ ਉਹਨਾਂ ਨੇ ਇੱਕ ਛਣਕਾਟਾ ਤੋਂ ਲੈ ਕੇ ਹੁਣ ਤੱਕ ਮੈਨੂੰ ਕਹਿੰਦਾ ਤੂੰ ਜੋਬ ਤੋਂ ਬਹੁਤ బిజీ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਤੂੰ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਤੋ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਦਾ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬੈਠਦੇ ਆ ਤੁਸੀਂ ਕਹਿੰਦੇ ਜਿੰਨੇ ਵਾਰੀ ਫੋਟੋ ਖਾਓ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲੋਂ ਪਿਆਰ ਕਰਦੇ ਸੀਗੇ ਮੈਨੂੰ ਲੱਗਦਾ ਪਿਆਰ ਦਾ ਵੰਡ ਗਿਆ ਨਾ ਉਹ ਦੁਨੀਆ ਤੇ ਹਮੇਸ਼ਾ ਧਿਆਨ ਰੱਖਾਂਗਾ ਤੁਸੀਂ ਕਿੰਨਾ ਕੋਨਾ ਬਦਲਾਅ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਣਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਤ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਚ ਐਜ਼ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇਜਵਾ ਕਿ ਮੈਂ ਜਦੋਂ ਇੱਥੇ ਕੋਲ ਬੈਠਾ ਹਾਂ ਇਸੇ ਘਰ ਜਾ ਕੇ ਤੇ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਾ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚ ਆਪਣਾ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਸਿੰਦਰ ਤੋਂ ਲੱਗਾ ਪੰਜਾਬੀ ਫਿਲਮ ਇੰਡਸਟਰੀ ਜਾ ਲੋਕੀ ਤੈਨੂੰ ਤਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾ ਕਰ ਕਿਹੜੀ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੇ ਕਾਬਲੀ ਕਰਦੇ ਆ ਸੀ ਤੇ ਹੁਣ ਕਿਸ ਫਿਲਮ ਤੇ ਆ ਕੰਮ ਕਰਦੇ ਸੀ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀਨ ਦਿੱਤਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪ੍ਰਸਿੱਧ ਕਰਕੇ ਉਹ ਜਸ ਨਹੀਂ ਕਰ ਪਾ ਰਹੇ ਦਰਜੀ ਦਸਾਂਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਦੀ ਥੀ ਆ ਉੱਤਪੱਲਾ ਸਾਹਿਬ ਲੈਣਾ ਦਰਜੀ ਦਸਾਂਜੀ ਦਾ ਮੈਸੇਜ ਵੀ ਆਇਆ ਪਰ ਪੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸਕੇ ਉਹ ਨਹੀਂ ਜਾ ਸਕਕੇ ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰੀਟ ਫਿਲਮ ਹੋਰ ਦੇਣਗੇ ਸੀ ਉਹਨਾਂ ਨੇ ਪਰ ਪ੍ਰਮਾਤਮਾ ਨੂੰ ਨਹੀਂ ਮਿਲਿਆ ਫਿਰ ਮੈਂ ਅੰਤਿਮ ਸੰਸਕਾਰ ਦਾ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨਾਲ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੇਗੀ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਪਲੋਂਗੀ ਜਿਹੜਾ ਸਾਡਾ ਇੱਥੇ ਬਹੁਤ ਚਾਰਪੂਹ ਮਹੱਲੇ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਰੀਬਨ 1.5 2 ਵਜੇ ਸੱਤਾਂ ਗੁਰਦੁਆਰੇ ਅਲਾਨੀ ਦੇ ਪਾਰਟੀ ਇਕੱਠੇ ਹੋਵਾਂਗੇ ਸੋ ਅਸੀਂ 12 ਵਜੇ ਤੱਕ 1 ਵੇ ਦਾ ਕਰਤਾ ਇਹ ਸਾਡਾ ਮੈਸੇਜ ਜਾਦਾ ਮਤਲਬ ਜੋ ਸਰਵਨਪੁੱਤ ਹੁੰਦੇ ਸੀਗੇ ਜਸਿੰਦਰ ਪੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਦੇ ਦੋਸਤਾਂ ਦੇ ਦਿਖਾਇਆ ਜੋ ਮੇਰੇ ਵਾਸਤੇ ਕਰਕੇ ਸ਼ਾਇਦ ਨੇ ਰਿਜਰਵ ਵੀ ਕਰਦਾ ਸੀਗਾ ਮੈਨੂੰ ਜੋ ਪਿਆਰ ਸਰਕਾਰ ਦੁਨੀਆ ਕੋ ਉਹਨਾਂ ਨੇ ਛਣਕਾਟਾ ਤੋਂ ਲੈ ਕੇ ਹੁਣ ਤੱਕ ਮੈਨੂੰ ਕਹਾਂ ਤੂੰ ਜੋਬ ਤੋਂ ਬਹੁਤ ਬਿਜ਼ੀ ਹੋ ਗਿਆ ਤੋ ਫਿਲਮਾਂ ਕਿਉਂ ਨਹੀਂ ਹੁੰਦਾ ਤੂੰ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੇ ਜੋਬ ਕਰਕੇ ਸੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਕੋ ਉਹ ਐਗਜ਼ਾਮਪਲ ਛੱਡ ਗਏ ਮੈਂ ਕਿਆ ਕਰਾਂ ਅਛੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਕੌਲਸਰ ਨਾਲ ਗੱਡੀ ਜਾਗੜਦੇ ਆ ਤੁਸੀਂ ਕਹਿੰਦੇ ਜਿੰਨੀ ਵਾਰੀ ਫੋਟੋ ਖਾਓ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਕਿੰਨਾ ਦਿਲੋਂ ਪਿਆਰ ਕਰਦੇ ਸੀਗੇ ਉਹਨਾਂ ਦਾ ਪਿਆਰ ਦਾ ਵੰਡ ਗਿਆ ਨਾ ਉਹ ਦੁਨੀਆ 'ਚ ਹਮੇਸ਼ਾ ਕੈਮਰੋ ਤੁਸੀਂ ਕਿੰਨਾ ਬਦਲਾਅ ਦੇਖਿਆ ਛਣਕਾਟਾਂ ਤੋਂ ਲੈ ਕੇ ਅੱਜ ਤੱਕ ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਿਸ ਵਿੱਚ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਣਕਾਟਾਂ ਤੋਂ ਲੈ ਕੇ ਅੱਜ ਲੱਗਦੇ ਸਤ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੰਡਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਅਸ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਾ ਹਾਂ ਇਸੇ ਘਰ ਚ ਆ ਕੇ ਕਿ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਾਇਰੈਕਟਰ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਾ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਪਤਾ ਬਚਨ ਦਾ ਮਕਾਮ ਹੈ ਨਾ ਉਹ ਮੇਰੇ ਵੀ ਜਿੰਦਰ ਪੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਦਾ ਲੋਕੀ ਤੈਨੂੰ ਤਿਆਰ ਖੜਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾਕਾਰ ਕਿਹੜੇ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ ਤੇ ਹਸਦਾ ਤੇ ਹੁਣ ਕਿਸ ਫਿਲਮ ਜਿਆ ਕੰਮ ਕਰ ਰਿਹਾ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਨਡੀਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪਰ ਸਿਹਤ ਕਰਕੇ ਹੋਰ ਯਸ ਨਿਸ ਕਰ ਪਾਰੇ ਦਰਜੀਤ ਦਸਾਂਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰੀ 3 ਆ ਉੱਚ ਪੱਨਸਬ ਲੈਣਾ ਰਜੀ ਦਸਾਂ ਦੀ ਦਾ ਮੈਸੇਜ ਵੀ ਆਇਆ ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀ ਉਹ ਨਹੀਂ ਜਾ ਸਕੇ ਇਸ ਕਰਕੇ ਸੁਰਦੇਵ ਜੀ ਉਹ ਸਾਡੇ ਚ ਹੁੰਦੇ ਤਾਂ ਪਤਨ ਕਿੰਨੇ ਸੁਪਰੀ ਫਿਲਮ ਉਹ ਦੇਣਗੇ ਸੀ ਉਹਨਾਂ ਨੇ ਪਰ ਪਰਮਾਤਮਾ ਨੇ ਨਹੀਂ ਮਿਲਿਆ ਸਰ ਲਈ ਅੰਤਿਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲੀ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲਾਉਂਗੀ ਜਿਹੜਾ ਸਾਡਾ ਇੱਥੇ ਬਸਰਚਾਂਦੂ ਮਹੱਲੀ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਤਿਹਨ 1.5 2 ਵਜੇ ਸਤਤਨ ਗੁਰਦੁਆਰੇ ਅਲਾਨੇ ਦੇ ਪਾਰਟੀ ਕਰੀ ਹੋਵਾਂਗੇ ਸੋ ਅਸੀਂ 12 ਵਜੇ ਟਾਈਮ ਤੇ 1 ਵੇ ਦਾ ਕਰਤਾ ਇਹ ਸਾਡਾ ਮੈਸੇਜ ਜੀ ਆ